ਸੋ ਅਗਲੇ ਸਾਹਿਤਕਾਰ ਜੋ ਮੇਰੇ ਨਾਲ ਨੇ, ਉਹਨਾਂ ਦੇ ਮਤਲਬ ਰੂਬਰੂ ਕਰਨ ਤੋਂ ਪਹਿਲਾਂ ਮੈਂ ਆਪ ਸਭ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਤੁਹਾਡੇ ਅੰਦਰ ਵੀ ਸਾਹਿਤ ਦੇ ਨਾਲ ਕੋਈ ਪਿਆਰ ਹੈ, ਤੁਸੀਂ ਵੀ ਸਾਹਿਤ ਲਿਖਿਆ ਹੈ, ਤਾਂ ਟੀਵੀ ਸਕਰੀਨ ਤੇ ਜੋ ਨੰਬਰ ਚੱਲ ਰਹੇ ਨੇ ਉਹਨਾਂ ਨੰਬਰਾਂ ਨੂੰ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਅਗਲੇ ਸਾਹਿਤਕਾਰ ਉਹਨਾਂ ਵੱਲ ਲੈ ਕੇ ਤੁਹਾਨੂੰ ਮੈਂ ਜਾ ਰਿਹਾ, ਜਿਨ੍ਹਾਂ ਨੇ ਮਨ ਦਾ ਅਕਸ ਇੱਕ ਕਿਤਾਬ ਜਿਹੜੀ ਪਾਠਕਾਂ ਨੂੰ ਦਿੱਤੀ ਹੈ, ਉਹਦੇ ਵਿੱਚ ਕੀ ਗਜ਼ਲਾਂ ਨੇ, ਨਜ਼ਮਾਂ ਨੇ, ਕਵਿਤਾਵਾਂ ਨੇ, ਗੀਤ ਨੇ, ਇਹ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਟੀਵੀ ਸਕਰੀਨ ਦੇ ਉੱਪਰ ਇੱਕ ਬਹੁਤ ਹੀ ਬਾਕਮਾਲ ਲੇਖਕ ਨੇ ਅਮਨ ਧੁਰੀ ਸਰਾਂ ਜੀ, ਉਹਨਾਂ ਦੇ ਨਾਲ ਕਰਦੇ ਹਾਂ ਉਹਨਾਂ ਦੇ ਸਾਹਿਤਿਕ ਸਫ਼ਰ ਨੂੰ ਲੈ ਕੇ ਗੱਲਬਾਤ। ਧੁਰੀ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਖੂਬ ਹੈ ਜੀ।
ਬਹੁਤ ਖੂਬ ਹੋ।
ਹਾਂਜੀ।
ਕੀ ਬਾਤ ਹੈ, ਕੀ ਬਾਤ ਹੈ। ਇਹ ਲਿਖਣ ਦੀ ਚੇਟਕ ਕਦੋਂ ਤੋਂ ਲੱਗੀ ਸਰ ਤੁਹਾਨੂੰ?
ਸਰ, ਲਿਖਣ ਦਾ ਸਿਲਸਿਲਾ ਬਹੁਤ ਪੁਰਾਣਾ ਹੈ।
ਅੱਛਾ ਜੀ।
ਹਾਂਜੀ, ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਮੈਂ ਪਹਿਲਾਂ ਜਿਹੜੀ ਆਮਦ ਤੁਸੀਂ ਗੱਲ ਕੀਤੀ ਹੈ, ਜਿਹੜੇ ਅਲਫਾਜ਼ ਆਪਣੇ ਅੰਦਰ ਹੀ ਹੁੰਦੇ ਆ ਔਰ ਜੋ ਵਸਤੂ ਵਿਸ਼ਾ ਹੈ ਬੰਦੇ ਦੇ ਅੰਦਰ ਹੀ ਹੈ, ਤੇ ਕੁਝ ਵਿਧਾਵਾਂ ਨੇ ਜਾਂ ਕੁਝ ਸਿਨਫ ਹੁੰਦੀ ਹੈ ਤੇ ਬੰਦਾ ਉਹਨਾਂ ਨੂੰ ਉਭਾਰਦਾ ਤੇ ਉਹ ਕਾਗਜ਼ ਦੀ ਕੋਰੀ ਜਿਹੜੀ ਰੀਝ ਹੈ ਉਹਦੇ ਕਲਮ ਦੇ ਜਿਹੜੇ ਅਕਸ਼ਰ ਹੈ, ਅੱਖਰ ਹੈ, ਉਹ ਆਉਂਦੇ ਨੇ।
ਜੀ ਜੀ, ਬਿਲਕੁਲ ਅੰਦਰ ਹੀ ਹੈ, ਹੂੰ ਜੀ ਹੂੰ ਹੂੰ ਜੀ। ਵੈਸੇ ਕੀ ਕਰਦੇ ਹੋ ਤੁਸੀਂ ਅਮਨ ਜੀ?
ਮੈਂ ਸਰ ਹੈ ਤਾਂ ਅਕਾਊਂਟੈਂਟ ਆ, ਮੈਂ ਲੇਖਾਕਾਰ ਹੀ ਹੁੰਦੇ ਨੇ।
ਅੱਛਾ ਜੀ, ਕਮਾਲ ਦੀ ਗੱਲ ਹੈ।
ਹਾਂਜੀ ਹਾਂਜੀ।
ਫਿਰ ਸਾਹਿਤਿਕ ਰੰਗ ਵੱਲ ਕਿੱਦਾਂ ਚੱਲ ਗਏ?
ਸਾਹਿਤਿਕ ਰੰਗ ਸਰ ਵੀ ਕੋਈ ਪਿੱਛੋਂ ਤੋਂ ਤੌਫੀਕ ਤਾਂ ਨਹੀਂ ਸੀ ਕੋਈ, ਠੀਕ ਹੈ ਜੀ।
ਜੀ।
ਔਰ ਮਿੱਤਰ ਪਿਆਰੇ ਸੀ ਜਿਵੇਂ ਸਾਡੇ ਨਾਲ ਪੜ੍ਹਦੇ ਸੀ, ਤੇ ਉਹਨਾਂ ਨੂੰ ਮੈਂ ਇੱਕ ਆਪਣੀ ਰਚਨਾ ਪਹਿਲੀ ਸੁਣਾਈ ਸੀ।
ਹਾਂ ਹਾਂ ਜੀ।
ਕੁਛ ਹਾਦਸਾ ਜਿਹਾ ਵਾਪਰਿਆ ਸੀ ਮੇਰੇ ਨਾਲ ਉਸ ਸਮੇਂ,
ਅੱਛਾ, ਠੀਕ ਵਾਪਰਿਆ ਸੀ? ਕਿੱਦਾਂ, ਕਿਸ ਤਰ੍ਹਾਂ ਦਾ ਵਾਪਰਿਆ ਸੀ?
ਉਹ ਉਹੀ ਘਟਨਾ ਦਾ ਅਸਰ ਹੈ ਜੀ ਸਾਡੇ ਸਾਡੇ ਸ਼ਾਇਰ।
ਜੀ ਜੀ, ਨਹੀਂ ਉਹ ਹਾਦਸੇ ਸਾਰਿਆਂ ਨਾਲ ਵਾਪਰਦੇ ਆ ਨਾ, ਸਾਰਿਆਂ ਨਾਲ ਵਾਪਰਦੇ ਆ, ਕੁਛ ਇਹੋ ਜਿਹਾ ਹੀ ਹਾਦਸਾ ਸੀ।
ਹਾਂ ਜੀ, ਉਹ ਹਾਂ ਉਹੀ ਹਾਦਸਾ ਸੀ।
ਬਸ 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 ਬਸ।
ਹਾਂਜੀ, ਇੱਕ ਹਾਦਸਾ ਜਿਹਾ ਵਾਪਰਿਆ ਸੀ ਮੇਰੇ ਨਾਲ ਉਸ ਸਮੇਂ, ਜਦੋਂ ਮਿਲੀਆਂ ਸੀ ਨਜ਼ਰਾਂ ਕਿਸੇ ਹਸੀਨਾ ਦੇ ਨਾਲ,
ਜੀ। ਹਾਂ, ਜਦੋਂ ਮਿਲੀਆਂ ਸੀ ਨਜ਼ਰਾਂ ਕਿਸ।
ਕਮਸਿਨ ਹਸੀਨਾ ਦੇ ਨਾਲ।
ਜੀ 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 ਜੀ।
ਇਸ ਹਾਦਸੇ ਹਾਦਸੇ ਦੇ ਦੌਰ 'ਚ ਸੰਭਲ ਵੀ ਮੈਂ ਸਕਿਆ ਨਾ ਸੀ, ਬਸ ਡੁੱਬਣਾ ਹੀ ਕਬੂਲ ਸੀ ਮੈਨੂੰ ਮੇਰੀ ਰਜ਼ਾ ਅਨੁਸਾਰ।
ਹਾਂ ਆਹ ਓ ਵਾਹ ਜੀ ਵਾਹ ਵਾਹ ਵਾਹ। ਇਹ ਹਾਦਸੇ ਸਾਡੇ ਨਾਲ ਨਹੀਂ ਹੋਏ ਸਰ, ਕੀ ਗੱਲ ਕੀ ਹੈ?
ਉਹ ਸਰ ਹੁਣ ਮੇਰੇ ਮਿੱਤਰ ਸੀਗੇ ਨਾਲ, ਉਹਨਾਂ ਨਾਮ ਵੀ ਮੈਂ ਅਸ਼ਵਨੀ ਸੀਗੇ, ਤੇ ਉਹਨਾਂ ਨੂੰ ਪੜ੍ਹਾਇਆ, ਕਹਿੰਦੇ ਯਾਰ ਹੈ ਤੁਹਾਡੇ 'ਚ ਇੱਕ ਅਦਾ ਹੈ, ਇਹ ਹੈ ਵੀ ਇਸ ਚੀਜ਼ ਨੂੰ ਤੁਸੀਂ ਕਰੋ, ਉਭਾਰੋਗੇ।
ਜੀ ਜੀ ਜੀ। ਹਾਂ ਹਾਂ। ਅੱਛਾ। ਹਾਂ ਹਾਂ ਹਾਂ।
ਤੇ ਸਰ ਉਹ ਦਿਨ ਤੋਂ ਫਿਰ ਹੌਲੀ ਹੌਲੀ ਮੈਂ ਵੀ ਜੁੜਿਆ ਜਗਜੀਤ ਸਿੰਘ, ਗੁਲਾਮ ਅਲੀ ਸਾਹਿਬ, ਹਾਂਜੀ ਗਜ਼ਲ ਵੱਲ, ਗੁਲਾਮ ਅਲੀ ਸਾਹਿਬ ਆਪਣਾ, ਉਸ ਤੋਂ ਬਾਅਦ ਜੀ ਮੈਂ ਮਹਿੰਦੀ
ਜੀ ਜੀ ਜੀ। ਹਾਂ, ਗਜ਼ਲ। ਆਹਾ ਆਹਾ। ਇਤਨਾ ਟੂਟਾ ਹੂੰ ਕਿ ਛੂਨੇ ਸੇ ਬਿਖਰ ਜਾਊਂ।
ਲਿਖਿਆ ਜਾਊਂਗਾ ਜੀ, ਔਰ ਮਹਿੰਦੀ ਹਸਨ ਸਾਹਿਬ ਜੀ।
ਜੀ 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 ਜੀ।
ਤੋਂ ਇਸ ਤੋਂ ਇਲਾਵਾ ਸਰ ਫਿਰ ਹੌਲੀ ਹੌਲੀ ਮੈਂ ਸੂਫੀਆਨਾ ਲੋਕਾਂ ਨਾਲ ਜੁੜਿਆ, ਫਤਿਹ ਅਲੀ ਸਾਹਿਬ ਹੋ ਗਏ, ਨੁਸਰਤ ਫਤਿਹ ਅਲੀ ਖਾਨ।
ਹੂੰ, ਬਿਲਕੁਲ। ਹਾਦਸੇ ਦੀ ਗੱਲ ਕੀਤੀ ਹੈ, ਮੇਰੇ ਨਾਲ ਮਾਨ ਸਾਹਿਬ ਬੈਠੇ ਹੋਏ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਕੋਈ। ਮਾਨ ਸਾਹਿਬ, ਹਾਦਸਾ ਜਿਹੜਾ ਹੈ ਉਹ ਅਚਾਨਕ ਹੀ ਵਾਪਰ ਜਾਂਦਾ, ਕਈ ਵਾਰੀ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜ਼ਰੂਰੀ ਨਹੀਂ ਕਿ ਹਾਦਸਾ ਉਸ ਤਰ੍ਹਾਂ ਦਾ ਹੋਵੇ ਜਿਸ ਤਰ੍ਹਾਂ ਵੀਰ ਨਾਲ ਵਾਪਰਿਆ। ਲਿਖਣ ਦੇ ਲਈ ਠੀਕ ਹੈ, ਮੁਹੱਬਤ ਵੀ ਇੱਕ ਵਿਸ਼ਾ ਹੈ।
ਜੀ ਕੋਈ ਜੀ।
ਕਰਮ ਸਿੰਘ ਜ਼ਖਮੀ ਜੀ ਦੇ ਗਜ਼ਲ ਦਾ ਇਹ ਸ਼ੇਰ ਹੈ ਕਿ
ਹਾਂ
ਇਰਸ਼ਾਦ।
ਮੁਹੱਬਤ ਵੀ ਇੱਕ ਵਿਸ਼ਾ ਹੈ ਪਰ ਬਥੇਰੇ ਹੋਰ ਵੀ ਨੇ, ਹਾਦਸੇ ਕਿਸੇ ਤਰ੍ਹਾਂ ਦੇ ਵੀ ਵਾਪਰ ਸਕਦੇ ਨੇ, ਤੇ ਸਾਡੀ ਲੇਖਣੀ 'ਚ ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਸੀਗਾ।
ਹਾਂ ਬਿਲਕੁਲ
ਤਾਂ ਉਹ ਸਮਾਜ ਨਾਲ ਵੀ ਜੁੜਿਆ ਹੋ ਸਕਦਾ, ਕਿਉਂਕਿ ਆਪਾਂ ਜੇ ਆਪਣੇ ਆਦ ਕਵੀ ਨੂੰ ਲਾਈਏ, ਭਗਵਾਨ ਵਾਲਮੀਕ ਜੀ, ਜਿਨ੍ਹਾਂ ਨੇ ਰਮਾਇਣ ਦੀ ਰਚਨਾ ਕੀਤੀ, ਕਿ ਇਸ਼ਕ ਧਰਤੀ ਦਾ ਵੀ ਹੈ, ਇਸ਼ਕ ਬੰਦਿਆਂ ਦਾ ਵੀ ਹੈ, ਕਿਉਂਕਿ ਕੁੱਲ ਕਾਇਨਾਤ ਹੀ ਇਸ਼ਕ ਦੇ ਨਾਲ ਜੁੜੀ ਹੋਈ ਹੈ।
ਬਿਲਕੁਲ। ਹੂੰ ਹਾਂ, ਵਾਹ ਜੀ ਵਾਹ ਵਾਹ। ਹੂੰ
ਇਹ ਜ਼ਰੂਰੀ ਨਹੀਂ ਕਿ ਆਪਾਂ ਜੇ ਬੰਦੇ ਉਸੇ ਇਸ਼ਕ ਚੋਂ ਆਪਾਂ ਉੱਭਰ ਕੇ ਲਿਖਣ ਲੱਗੀਏ, ਲਿਖਣ ਦੇ ਕਾਰਨ ਬਹੁਤ ਹੋ ਸਕਦੇ ਨੇ।
ਬਿਲਕੁਲ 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 ਇਸ਼ਕ ਹੈ।
ਕੁਦਰਤ ਦਾ ਇਸ਼ਕ ਹੈ, ਪਰਮਾਤਮਾ ਦਾ ਇਸ਼ਕ ਹੈ, ਆਪਣੀ ਗੁਰਬਾਣੀ ਇਸ ਦੀ ਗਵਾਹ ਹੈ, ਇਹ ਹੋ ਜਾਂਦਾ ਹੈ।
ਹਾਂ ਬਿਲਕੁਲ ਬਿਲਕੁਲ। ਮਾਨ ਸਾਹਿਬ ਨੇ ਬਾਖੂਬੀ ਕੀਤਾ ਹੈ ਇਸ ਦਾ। ਮੈਂ ਚਾਹੁੰਦਾ ਸੀ ਕਿ ਇਹਨਾਂ ਦੇ ਕਮੈਂਟ ਲਏ ਜਾਣ। ਅਮਨ ਜੀ ਵੱਲ ਇੱਕ ਵਾਰ ਫਿਰ ਆਪਾਂ ਚੱਲਦੇ ਹਾਂ। ਔਰ ਅਮਨ ਜੀ, ਇਹ ਤਾਂ ਹੋ ਗਈ ਤੁਹਾਡੇ ਲਿਖਣ ਦੀ ਸ਼ੁਰੂਆਤ।
ਹਾਂਜੀ ਸਰ।
ਫਿਰ ਜਦੋਂ ਤੁਸੀਂ ਲਿਖਦੇ ਹੁੰਦੇ ਸੀ ਤਾਂ ਸਭ ਤੋਂ ਪਹਿਲੇ ਪਾਠਕ ਕੌਣ ਸੀ ਤੁਹਾਡੇ?
ਸਰ ਪਾਠਕ ਉਸ ਟਾਈਮ ਦੇ ਵਿੱਚ ਵਧੀਆ ਸੀਗੇ, ਤੇ ਜਿਹੜਾ ਹੁਣ ਰੁਝਾਨ ਘਟਦਾ ਜਾ ਰਿਹਾ ਸਰ, ਪਾਠਕ ਉਹ ਘਟਦੇ ਜਾ ਰਹੇ ਆ, ਕਿਉਂਕਿ ਹੁਣ ਮਾਧਿਅਮ ਹੈ ਜਿਹੜਾ ਸੋਸ਼ਲ ਮੀਡੀਆ ਹੈ, ਉਹਦੇ ਕਰਕੇ ਵੀ ਆਪਣੇ ਘਰਾਂ ਦੇ ਵਿੱਚ ਬੁੱਕਸ ਨਹੀਂ ਮਿਲਦੀਆਂ।
ਜੀ। ਹਾਂ ਜੀ। ਹੂੰ
ਹੁਣ ਮੈਂ ਤੁਹਾਨੂੰ ਇੱਕ ਗੱਲ ਜੋੜਨਾ ਚਾਹਾਂਗਾ, ਜੋ ਪਾਦਰੀ ਲੋਕ ਹੈ ਉਹਨਾਂ ਦੀ ਬਾਈਬਲ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ, ਪਈ ਹੈ, ਠੀਕ ਹੈ ਜੀ।
ਜੀ ਪਈ ਹੈ। ਓ ਮਾਈ ਗੋਡ।
ਉਹ ਇਸ ਲਈ ਹੈ ਵੀ ਆਉਣ ਵਾਲੇ ਬੱਚੇ, ਸਾਡੀਆਂ ਤੀਜੀਆਂ ਪੀੜ੍ਹੀਆਂ, ਆਪਾਂ ਤੀਜੀ ਪੀੜ੍ਹੀ ਦੀ ਗੱਲ ਕਰਦੇ ਹਾਂ, ਪਰ ਉਹ ਬਹੁਤ ਅੱਗੇ ਚਲੇ ਜਾਂਦੇ, ਉਹ ਦੂਰਦਰਸ਼ੀ ਹੈ ਬਹੁਤ।
ਜੀ, ਨੈਚੁਰਲੀ ਨੈਚੁਰਲੀ ਅੱਗੇ ਚੱਲ ਜਾਂਦੇ। ਬਹੁਤ ਵਧੀਆ ਗੱਲ ਕੀਤੀ
ਤੇ ਉਸੇ ਤਰ੍ਹਾਂ ਹੁਣ ਮੈਨੂੰ ਬੜੀ ਖੁਸ਼ੀ ਹੋਈ, ਆਪਾਂ ਇਸੀ ਮਾਹੌਲ 'ਚ ਬੈਠੇ ਹਾਂ, ਮੇਰੇ ਪਿੱਛੇ ਹੀ ਲਾਇਬ੍ਰੇਰੀ ਬਣੀ ਹੋਈ ਹੈ, ਠੀਕ ਹੈ ਜੀ।
ਜੀ। ਜੀ
ਇਸ ਲਾਇਬ੍ਰੇਰੀ ਦੇ ਵਿੱਚ ਬਹੁਤ ਮੁਖ਼ਤਲਿਫ ਕਈ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਹਰ ਰੰਗ ਦੀਆਂ, ਪੰਜਾਬੀ ਮਾਂ ਬੋਲੀ ਨਾਲ ਜੁੜੀਆਂ ਹੋਈਆਂ ਨੇ ਤੇ ਸਕਾਲਰਸ ਦੀਆਂ ਵੀ ਨੇ।
ਹਾਂ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਤੇ ਉਹ ਚੀਜ਼ਾਂ ਸਰ ਵਿਸਰ ਰਹੀਆਂ ਸੀ, ਤੇ ਉਸ ਟਾਈਮ ਦੇ ਵਿੱਚ ਪਾਠਕ ਹੈਗੇ ਸੀ।
ਹੂੰ
ਤੇ ਮੈਂ ਵੀ ਪਚਾਨਵੇਂ ਦੇ ਵਿੱਚ ਮੈंने ਬੀਕਾਮ ਕੀਤੀ ਸਰ, ਕਮਰਸ ਕੀਤੀ ਵਿਕਰਮ ਕਾਲਜ ਆਫ ਕਾਮਰਸ ਤੋਂ, ਠੀਕ ਹੈ ਜੀ।
ਓਕੇ ਜੀ।
ਤੇ ਪਹਿਲੀ ਮੇਰੀ ਰਚਨਾ ਉੱਨੀ ਸੌ ਸਤਾਨਵੇਂ ਦੇ ਵਿੱਚ ਛਪੀ ਸੀ ਪਟਿਆਲੇ, ਉਹਦੇ ਵਿੱਚ ਮੈਂ ਹੈਗਾ ਸੀਗਾ ਆਪਣਾ ਨਾਨਕ ਸਿੰਘ, ਉਹਨਾਂ ਦੇ ਪੋਤੇ ਹੈ ਕਰਮਵੀਰ ਸੂਰੀ ਜੀ ਹੈ।
ਹੂੰ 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 ਜੀ ਸੂਰੀ ਸਾਹਿਬ, ਹਾਂ ਕਰਮਵੀਰ
ਹਾਂਜੀ ਹਾਂ, ਉਹਨੇ ਗੁੰਚਾ ਮੈਗਜ਼ੀਨ ਛਪਿਆ ਕਰਦਾ ਸੀ ਸਰ ਉਸ ਟਾਈਮ ਦੇ। ਹਾਂ, ਉਦੋਂ ਪਹਿਲੀ ਰਚਨਾ ਮੇਰੀ ਉੱਥੇ ਲੱਗੀ ਹੈ
ਜੀ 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 ਬਿਲਕੁਲ। ਅਮਨ ਜੀ ਦੇ ਨਾਲ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਅਮਨ ਜੀ, ਸਭ ਤੋਂ ਪਹਿਲਾਂ ਕੀ ਸੁਣਾ ਰਹੇ ਹੋ ਤੁਸੀਂ?
ਸਰ। ਅੱਜ ਵੀ ਮੈਨੂੰ ਪਹਿਲਾਂ ਚਿੱਤ ਚੇਤੇ ਨਹੀਂ ਸੀਗਾ ਵੀ ਆਪਣਾ ਭਗਤ ਸਿੰਘ ਉਹਨਾਂ ਦਾ ਹੈ, ਹਾਂਜੀ, ਜੋ ਦਿਹਾੜਾ ਹੈਗਾ, ਤੇ ਕੁਦਰਤੀ ਮੇਰੇ ਕੋਲ ਰਚਨਾ ਨਹੀਂ ਸੀ, ਪਰ ਮੇਰੇ ਅਲਫਾਜ਼ ਕੁਝ ਮੇਰੇ ਜ਼ਿਹਨ 'ਚ ਹੈ ਹੈਗੇ।
ਅੱਛਾ ਜੀ। ਹੂੰ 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 ਯਾ ਯਾਦ ਨੇ ਕੁਝ ਜੀ?
ਹਾਂਜੀ, ਉਹਨਾਂ ਦਾ ਇੱਕ ਗੀਤ ਮੇਰਾ ਛਪਿਆ ਸੀਗਾ ਜੀ ਭਾਸ਼ਾ ਵਿਭਾਗ ਦੇ ਵਿੱਚ।
ਇਰਸ਼ਾਦ।
ਪਾਈਆਂ ਨੇ ਸ਼ਹੀਦੀਆਂ ਦੇਸ਼ ਲਈ, ਪਾਈਆਂ ਨੇ ਸ਼ਹੀਦੀਆਂ ਦੇਸ਼ ਲਈ, ਸਿਰ ਧੜ ਦੀਆਂ ਲਾ ਕੇ ਉਹਨਾਂ ਬਾਜ਼ੀਆਂ।
ਹੂੰ ਹਾਂ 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 ਬਹੁਤ ਅੱਛਾ।
ਪਾਈਆਂ ਨੇ ਸ਼ਹੀਦੀਆਂ ਦੇਸ਼ ਲਈ, ਸਿਰ ਧੜ ਦੀਆਂ ਲਾ ਕੇ ਉਹਨਾਂ ਬਾਜ਼ੀਆਂ, ਫਰੰਗੀਆਂ ਤੋਂ ਆਜ਼ਾਦ ਕੀਤਾ ਦੇਸ਼ ਨੂੰ, ਤਾਈਓ ਮਿਲੀਆਂ ਨੇ ਸਾਨੂੰ ਸਰਦਾਰੀਆਂ।
ਹੂੰ ਸਰਦਾਰੀਆਂ, ਬਹੁਤ ਅੱਛਾ, ਬਹੁਤ।
ਫਰੰਗੀਆਂ ਤੋਂ ਆਜ਼ਾਦ ਕੀਤਾ ਦੇਸ਼ ਨੂੰ, ਤਾਈਓ ਮਿਲੀਆਂ ਨੇ ਸਾਨੂੰ ਸਰਦਾਰੀਆਂ। ਨਿੱਕੇ ਹੁੰਦੇ ਤੋਂ ਹੀ ਜਜ਼ਬਾ ਏ ਦੌੜਦਾ, ਕਹਿੰਦਾ ਖੇਤਾਂ 'ਚ ਉਗਾਉਣੀਆਂ ਬੰਦੂਕਾਂ ਮੈਂ।
ਹੂੰ ਹਾਂ ਹਾਂ ਹਾਂ
ਨਿੱਕੇ ਹੁੰਦੇ ਤੋਂ ਹੀ ਜਜ਼ਬਾ ਏ ਦੌੜਦਾ, ਕਹਿੰਦਾ ਖੇਤਾਂ 'ਚ ਉਗਾਉਣੀਆਂ ਬੰਦੂਕਾਂ ਮੈਂ, ਦੇਸ਼ ਨੂੰ ਗੁਲਾਮ ਨਹੀਂ ਉਹ ਰਹਿਣ ਦੇਣਾ,
ਕੰਮ
ਬਹੁਤ ਖੂਬ,
ਭਾਵੇਂ ਦੇਸ਼ ਦੀ ਖਾਤਰ ਮਰ ਮੁੱਕਾਂ ਮੈਂ।
ਬਹੁਤ ਅੱਛਾ, ਬਹੁਤ ਅੱਛਾ।
ਉਹਨਾਂ ਅੱਗੇ ਬੇਬਸ ਹੋਈਆਂ ਬੇੜੀਆਂ, ਉਹਨਾਂ ਅੱਗੇ ਬੇਬਸ ਹੋਈਆਂ ਹਕੂਮਤਾਂ, ਨਾਲੇ ਗੁਲਾਮੀ ਦੀਆਂ ਬੇੜੀਆਂ ਵੀ ਹਾਰੀਆਂ
ਹੂੰ ਹਾਂ, ਗੁਲਾਮੀ ਦੀਆਂ ਬੇੜੀਆਂ ਵੀ ਹਾਰੀਆਂ।
ਵੀ ਹਾਰੀਆਂ। ਫਰੰਗੀਆਂ ਤੋਂ ਆਜ਼ਾਦ ਕੀਤਾ ਦੇਸ਼ ਨੂੰ, ਤਾਂਹੀਓ ਮਿਲੀਆਂ ਨੇ ਸਾਨੂੰ ਸਰਦਾਰੀਆਂ, ਤਾਂਹੀਓ ਮਿਲੀਆਂ ਨੇ ਸਾਨੂੰ ਸਰਦਾਰੀਆਂ।
ਹੂੰ ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸਮਰਪਿਤ।
ਸਰ ਆਪਾਂ ਯਾਦ ਕਰੀਏ ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਸਮਰਪਿਤ ਹੈ।
ਹਾਂ, ਬਹੁਤ ਅੱਛਾ, ਬਹੁਤ ਅੱਛਾ ਲਿਖਿਆ ਜੀ।
ਤੇ ਸਾਡੇ ਹੀਰੋ ਵੀ ਨੇ ਜੀ, ਬਚਪਨ ਤੋਂ ਹੀ ਅਸੀਂ ਉਹਨਾਂ ਦੇ ਮੁਤਾਸਿਰ ਹਾਂ, ਉਹਨਾਂ ਨੇ ਹਾਂਜੀ ਇਤਿਹਾਸ ਬਾਰੇ,
ਜੀ, ਨੈਚੁਰਲੀ ਸਰ, ਬਿਲਕੁਲ ਜੀ, ਬਿਲਕੁਲ। ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੇ ਮਤਲਬ ਕੀਤੇ ਹੋਏ ਸਮਾਜ ਦੇ ਕੰਮਾਂ ਬਾਰੇ, ਆਜ਼ਾਦੀ ਕਿਸ ਤਰ੍ਹਾਂ ਲੈ ਕੇ ਦਿੱਤੀ ਹੈ ਔਰ ਇੰਨੀ ਛੋਟੀ ਉਮਰ ਦੇ ਵਿੱਚ ਹੱਸ ਕੇ ਮਤਲਬ ਫਾਂਸੀ ਦੇ ਰੱਸੇ ਨੂੰ, ਹਾਏ ਹਾਏ ਹਾਏ, ਵਾਕਿਆ ਹੀ ਵਾਕਿਆ ਹੀ।
ਸਮਾਜ ਬਾਰੇ ਜੋ, ਹਾਂਜੀ ਹਾਂਜੀ ਵੀ ਜਿਹੜਾ ਫਾਂਸੀ ਦਾ ਰੱਸਾ ਚੁੰਮਣਾ ਇੰਨਾ ਆਸਾਨ ਨਹੀਂ ਹੈ ਜੀ। ਹਾਂਜੀ
ਅੱਜ ਲੋਕ ਕਹਿੰਦੇ ਆ ਕਿ ਭਗਤ ਸਿੰਘ ਜੰਮੇ ਜ਼ਰੂਰ, ਪਰ ਉਹ ਗੁਆਂਢੀਆਂ ਦੇ ਜੰਮੇ, ਸਾਡੇ ਘਰ ਨਾ ਜੰਮੇ, ਇਹ ਗੱਲ ਲੋਕ ਕਹਿੰਦੇ ਆ।
ਕਹਿੰਦੇ
ਪਰ ਮੁਕੱਦਰ ਵਾਲੀ ਮਾਂ ਹੈ ਜਿਸ ਮਾਂ ਨੇ ਇਹੋ ਜਿਹੇ ਸੂਰਬੀਰ ਨੂੰ, ਯੋਧੇ ਨੂੰ ਪੈਦਾ ਕੀਤਾ ਹੈ।
ਹਾਂਜੀ।
ਸੋ ਗਜ਼ਲ ਵੀ ਲਿਖਦੇ ਹੋ ਸਰ ਫਿਰ ਤੁਸੀਂ?
ਸਰ ਮੈਂ ਮਨ ਦਾ ਅਕਸ ਦਾ ਥੋੜਾ ਤੁਹਾਨੂੰ ਵੀ ਸਫ਼ਰ ਦੱਸਦਾ ਵਾਂ।
ਜੀ ਜੀ।
ਉਹਦੇ ਵਿੱਚ ਵੀ ਉਸ ਟਾਈਮ ਦੇ ਵਿੱਚ ਜਦੋਂ ਮੈਂ ਲਿਖਣ ਲੱਗਿਆ, ਮੈਨੂੰ ਵਿਧਾਵਾਂ ਬਾਰੇ ਪਤਾ ਨਹੀਂ ਸੀਗਾ।
ਹੂੰ ਅੱਛਾ,
ਜੋ ਲਫ਼ਜ਼ ਹੁੰਦੇ ਬੜੇ ਸੱਚੇ ਸੁੱਚੇ ਹੁੰਦੇ, ਠੀਕ ਹੈ ਜੀ, ਉਹ ਕਿਸੇ ਵੀ ਤਹਿਜ਼ੀਬ, ਕਿਸੇ ਵੀ ਬਾਉਂਡਰੀ ਦੇ ਵਿੱਚ ਬੰਦਿਸ਼ 'ਚ ਨਹੀਂ ਆ ਨਹੀਂ ਸਕਦੇ, ਨਾ ਉਹ ਕਿਸੇ ਬਹਿਰ ਚ ਆਉਂਦੇ, ਠੀਕ ਹੈ ਜੀ।
ਹਾਂ, ਦਾਇਰੇ 'ਚ ਨਹੀਂ ਆਉਂਦੇ, ਬਿਲਕੁਲ। ਹੂੰ
ਹੁਣ ਆਮਦ ਦੀ ਗੱਲ ਕਰਦੇ ਹੋ ਤਾਂ ਉਹ ਆਪਣੇ ਆਪ ਹੀ ਆਉਂਦੇ ਤੁਹਾਡੇ ਅੰਦਰ, ਤੇ ਉਹਦੇ ਲਈ ਕੋਈ ਪ੍ਰਯੋਜਨ ਨਹੀਂ ਹੈ, ਕੋਈ ਪਲੈਨਿੰਗ ਨਹੀਂ ਹੈ ਜੀ।
ਜੀ ਜੀ।
ਤੇ ਉਸੇ ਤਰ੍ਹਾਂ ਮੈਂ ਆਪਣੀ ਉਸ ਬੁੱਕਸ ਦੇ ਵਿੱਚ ਮਨ ਦੇ ਅਕਸ ਦੇ ਵਿੱਚ ਗਜ਼ਲ ਵੀ ਹੈ ਸਰ, ਨਜ਼ਮ ਵੀ ਹੈ, ਗੀਤ ਵੀ ਲਿਖੇ ਨੇ, ਔਰ ਕਵਿਤਾਵਾਂ ਨਾਲ ਵੀ ਮੈਂ ਥੋੜਾ ਮੋਹ ਪਾਇਆ ਆਪਣਾ, ਤੇ ਉਹ ਸਾਰੇ ਰੰਗ ਉਹਦੇ ਵਿੱਚ ਮੈਨੇ।
ਹੂੰ ਜੀ ਜੀ।
ਹਾਂਜੀ।
ਹਾਂ, ਕੀ ਸੁਣਾ ਰਹੇ ਹੋ ਸਾਨੂੰ?
ਤੇ ਸਰ ਮੈਂ ਇੱਕ ਆਪਣੀ ਸ਼ੇਰ ਸੁਣਾ ਦਿੰਦਾ ਮਨ ਦੇ ਅਕਸ ਦਾ ਹੀ, ਵਿੱਚੋਂ ਵੀ ਟੁੱਟਵੀਂ ਲੈ ਕੇ ਚੱਲਦਾ।
ਜੀ ਜੀ।
ਸ਼ਾਮ ਸਮੇਂ ਇਹ ਢਲਦਾ ਸੂਰਜ, ਸ਼ਾਮ ਸਮੇਂ ਇਹ ਢਲਦਾ ਸੂਰਜ ਮੇਰੀ ਜ਼ਿੰਦਗੀ ਦਾ ਪ੍ਰਤੀਕ ਬਣੇ।
ਹਾਂ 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 ਹਾਂ
ਸ਼ਾਮ ਵੇਲੇ ਇਹ ਢਲਦਾ ਸੂਰਜ ਮੇਰੀ ਜ਼ਿੰਦਗੀ ਦਾ ਪ੍ਰਤੀਕ ਬਣੇ, ਢਲਦੇ ਮੇਰੇ ਪਰਛਾਵਿਆਂ ਦਾ ਦੋਸਤੋ ਇਹ ਮੀਤ ਬਣੇ,
ਹਾਂ, ਢਲਦੇ ਮੇਰੇ ਪਰਛਾਵਿਆਂ ਦਾ।
ਦੋਸਤੋ ਇਹ ਮੀਤ ਬਣੇ।
Beautiful, beautiful.
ਬਹੁਤ ਜੀ ਚੁੱਕਾ ਹਾਂ ਮੈਂ ਹਨੇਰੇ ਵਿੱਚ ਦੋਸਤੋ, ਬਹੁਤ ਜੀ ਚੁੱਕਾ ਹਾਂ ਮੈਂ ਹਨੇਰੇ ਵਿੱਚ ਦੋਸਤੋ, ਕੋਈ ਤਾਂ ਮੇਰੇ ਕਦਮਾਂ 'ਚ ਅੱਜ ਦੀਪ ਧਰੇ,
ਹਾਂ, ਹਾਏ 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 ਹਾਏ,
ਕੋਈ ਤਾਂ ਮੇਰੇ ਕਦਮਾਂ ਵਿੱਚ ਦੀਪ ਧਰੇ।
ਅੱਜ ਦੀ
ਦੀਪ ਧਰੇ।
ਖੁਸ਼ ਨਸੀਬ ਨੇ ਉਹ ਸ਼ਖਸ ਜਿਨ੍ਹਾਂ ਨੂੰ ਪਿਆਰ ਮਿਲ ਗਿਆ,
ਹੂੰ
ਵਾਹ ਵਾਹ।
ਖੁਸ਼ ਨਸੀਬ ਨੇ ਉਹ ਸ਼ਖਸ ਜਿਨ੍ਹਾਂ ਨੂੰ ਪਿਆਰ ਮਿਲ ਗਿਆ, ਦਰ ਬਦਰ ਮੈਂ ਭਟਕਿਆ ਹਾਂ ਕੋਈ ਤਾਂ ਮੈਨੂੰ ਪਿਆਰ ਕਰੇ, ਦਰ ਬਦਰ ਮੈਂ ਭਟਕਿਆ ਹਾਂ ਕੋਈ ਤਾਂ ਮੈਨੂੰ ਪਿਆਰ ਕਰੇ।
ਆਹਾ ਹਾ ਹਾ, ਬਿਲਕੁਲ।
ਸ਼ਾਮ ਸਮੇਂ ਢਲਦਾ ਸੂਰਜ ਮੇਰੀ ਜ਼ਿੰਦਗੀ ਦਾ ਪ੍ਰਤੀਕ ਬਣੇ, ਢਲਦੇ ਮੇਰੇ ਪਰਛਾਵਿਆਂ ਦਾ ਦੋਸਤੋ ਇਹ ਮੀਤ ਬਣੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ, ਬਹੁਤ ਅੱਛਾ। ਮਤਲਬ ਹੁਣ ਹਾਦਸਾ ਜਿਹੜਾ ਕਲੀਅਰ ਹੋ ਗਿਆ ਇਸ ਕਵਿਤਾ ਤੋਂ। ਮੁੰਡੀ ਸਾਹਿਬ, ਇਹ ਤਾਂ ਕਹਿ ਸਕਦੇ ਹੋ ਨਾ ਤੁਸੀਂ, ਮੁੰਡੀ ਸਾਹਿਬ ਹਾਦਸੇ ਤੇ ਬੜੇ ਖੁਸ਼ ਹੁੰਦੇ ਨੇ, ਇਹਨਾਂ ਦੇ ਨਾਲ ਵੀ ਵਾਪਰਿਆ ਲੱਗਦਾ ਕੋਈ।
ਸਰ ਇਹੀ ਜਿੰਦਾ ਦਿਲੀ ਇਹੀ ਹੈ ਸਰ।
ਔਰ ਐਵੇਂ ਹੀ ਰਹਿਣਾ ਚਾਹੀਦਾ ਸਰ, ਸਹਿਜ ਔਰ ਜਿਹੜੇ ਹਾਸੇ।
ਬਿਲਕੁਲ ਬਿਲਕੁਲ। ਅੱਛਾ, ਕਈ ਵਾਰ ਜ਼ਿੰਦਗੀ ਦੇ ਤਜਰਬੇ ਜਿਹੜੇ ਆ ਉਹ ਤੁਸੀਂ ਜਦੋਂ ਕੋਰਸ ਕਰਦੇ ਸੀਗੇ ਜਾਂ ਜੌਬ ਤੇ ਹੋ ਗਏ ਹੋ ਤੁਸੀਂ, ਤਾਂ ਮੈਂ ਮੁੰਡੀ ਸਾਹਿਬ ਤੋਂ ਵੀ ਕੁਐਸਚਨ ਪੁੱਛਿਆ, ਅਚਾਨਕ ਕਿਸੇ ਚੀਜ਼ ਦੀ ਕੋਈ ਆਮਦ ਹੋ ਜਵੇ ਤਾਂ ਫਿਰ ਮਤਲਬ ਕੰਮ 'ਚ ਵਿਅਸਤ ਹੋ ਤੇ ਇੱਕ ਸਾਹਿਤਕਾਰ ਫਿਰ ਉਸ ਵੇਲੇ ਕੀ ਕਰਦਾ ਹੈ?
ਸਰ ਹਾਂ, ਤੁਹਾਡਾ ਬੜਾ ਵੀ ਕੁਐਸਚਨ ਬੜਾ ਪੇਚੀਦਾ ਕੁਐਸਚਨ ਹੈ ਜੀ ਬੜਾ।
ਨਹੀਂ, ਮੈਂ ਹਾਂ ਵੀ ਕੀ ਜੀ
ਤੇ ਉਸ ਲਈ ਸਰ ਹੁਣ ਅਸੀਂ ਕੰਮ ਕਰ ਰਹੇ ਹਾਂ, ਹੁਣ ਮੈਂ ਜਿਵੇਂ ਮਲਟੀਨੈਸ਼ਨਲ ਕੰਪਨੀ 'ਚ ਕੰਮ ਕਰ ਰਿਹਾ ਤਾਂ ਉਸ ਦੇ ਦੌਰਾਨ ਚਲੋ ਹੁਣ ਸੋਸ਼ਲ ਮੀਡੀਆ ਆ ਗਿਆ, ਮੋਬਾਈਲ ਹੁੰਦੇ ਜੀ, ਆਪਾਂ ਉਹਦੇ ਵਿੱਚ ਥੋੜਾ ਆਪਣੇ ਹਾਂ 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 ਤਾਂ ਪੁਰਾਣੇ ਦੇ ਵਿੱਚ ਸਰ ਵੀ ਅਸੀਂ ਜ਼ਿਹਨ 'ਚ ਰੱਖਦੇ ਸੀਗੇ ਵੀ ਹਾਂ ਇਹ ਮੇਰੇ ਵੀ ਕਿਤੇ ਵੀ ਫੁਰ ਨਾ ਜਾਣ ਮੇਰੇ ਅੱਖਰ ਜਿਹੜੇ ਹੈ, ਇਹ ਜਿਹੜੇ ਲਫ਼ਜ਼ ਹੈ ਵੀ ਮੇਰੇ ਨਾਲ ਹੀ ਰਹਿਣ।
ਜੀ ਜੀ ਹਾਂ ਹਾਂ ਮੈਂ ਹੁਣ ਦੀ ਤਾਂ ਬਿਲਕੁਲ ਕਰ ਲੈਂਦੇ ਆ, ਬੋਲ ਕੇ ਕਰ ਲੈਂਦੇ, ਪਰ ਜੀ ਹਾਂ ਬਿਲਕੁਲ ਬਿਲਕੁਲ ਹਾਂ
ਫਿਰ ਉਹਨੂੰ ਮੈਂ ਦੁਹਰਾਉਂਦਾ ਰਹਿੰਦਾ ਦੁਹਰਾਉਂਦਾ ਰਹਿੰਦਾ ਸੀ, ਕਿਤੇ ਜਾ ਕੇ ਜਦੋਂ ਮਿਲਦੀ ਸੀ ਕਲਮ ਜਾਂ ਕੋਈ ਕਾਪੀ ਮਿਲਦੀ ਹੈ, ਉੱਥੇ ਆ ਕੇ ਅਸੀਂ ਲਿਖ ਲੈਂਦੇ ਸੀ।
ਲਿਖ ਲੈਂਦੇ ਸੀ।
ਹਾਂਜੀ, ਪਰ ਉਸ ਤੋਂ ਬਾਅਦ ਉਹਨੂੰ ਪਰੋਣਾ ਵੀ ਕੰਪਿਊਟਰ ਦੇ ਵਿੱਚ ਇੱਕ ਲੈਕਾਰੀ 'ਚ ਲੈ ਕੇ ਆਉਣਾ ਬਹੁਤ ਸਮਾਂ ਲੱਗਦਾ ਸਰ ਉਸ ਚੀਜ਼ ਨੂੰ, ਉਹਦੇ ਲਈ ਖਾਸੀ ਮੁਸ਼ੱਕਤ ਹੈ ਇੱਕ ਸ਼ਾਇਰਾਂ ਦੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਅਮਨ ਜੀ, ਫਿਰ ਫਿਰ ਮਤਲਬ ਕਿਸੇ ਸਾਹਿਤਕਾਰ ਦੀ ਸੰਗਤ ਵੀ ਕਰਨ ਦਾ ਮੌਕਾ ਮਿਲਿਆ? ਕਿਉਂਕਿ ਜਦੋਂ ਤੁਸੀਂ ਲਿਖ ਕੇ ਕਿਸੇ ਸੀਨੀਅਰ ਬੰਦੇ ਨਾਲ, ਜਿਵੇਂ ਮੁੰਡੀ ਸਾਹਿਬ ਨੇ ਜਾਂ ਇੱਧਰ ਮੇਰੇ ਦੋਸਤ ਬੈਠੇ ਨੇ, ਇਹਨਾਂ ਦੇ ਨਾਲ ਵੀ ਕਦੇ, ਜਾਂ ਤੁਹਾਡੇ ਆਪਣੇ ਜਿਹੜੇ ਸਰਕਲ ਦੇ ਦੋਸਤ ਹੈ, ਯਾਰ ਆਹ ਮੈਂ ਲਿਖਿਆ ਇਹਨੂੰ ਦੇਖੋ, ਜੇ ਕੋਈ ਗਲਤੀ ਲੱਗਦੀ ਹੈ ਤਾਂ ਇਹਨੂੰ ਠੀਕ ਕਰੋ।
ਹਾਂਜੀ ਸਰ, ਮੈਨੂੰ ਸ਼ੁਰੂਆਤ ਦੇ ਵਿੱਚ ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ, ਚਲੋ ਮੇਰੇ ਦੋਸਤ ਨੇ ਦੱਸਿਆ ਵੀ ਤੁਸੀਂ ਲਿਖਦੇ ਹੋ ਤੇ ਛਪਣ ਲੱਗ ਗਿਆ ਮੈਂ।
ਹੂੰ ਹੂੰ ਜੀ
ਤੇ ਉਸ ਤੋਂ ਬਾਅਦ ਜੋ ਜੋ ਮਹਿਫਲਾਂ 'ਚ ਲੈ ਕੇ ਜਾਂਦੇ ਸੀ ਮੈਨੂੰ, ਗੋਸ਼ਟੀਆਂ 'ਚ, ਜਾਂ ਉਹਨਾਂ ਨੇ ਮੈਨੂੰ ਰਾਬਤਾ ਕੀਤਾ ਕਿਸੇ ਨਾਲ ਜੋੜਿਆ, ਉਹਦੇ ਵਿੱਚ ਸੀ ਬਹੁਤ ਪੁਰਾਣੇ ਆ, ਤੁਸੀਂ ਵੀ ਜਾਣਦੇ, ਰਮੇਸ਼ ਚੌਧਰੀ ਜੀ ਹੈ।
ਜੀ ਜੀ ਹਾਂ ਜੀ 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 ਬਿਲਕੁਲ ਬਿਲਕੁਲ ਬਿਲਕੁਲ, ਕਿਆ ਜੀ ਜੀ
ਹਾਂਜੀ, ਪਾਸ ਰੋਡ ਹੀ ਰਹਿੰਦੇ ਸੀ। ਹਾਂਜੀ, ਬੜੇ ਸਕੋਲਰ ਬੰਦੇ ਸੀਗੇ, ਖਾਸੇ ਪੜ੍ਹੇ ਲਿਖੇ ਸੀਗੇ, ਤੇ ਉਹਨਾਂ ਨੇ ਬੜਾ ਮੈਨੂੰ ਸਾਥ ਦਿੱਤਾ ਉਸ ਤੇ ਨਾਲ ਲੈ ਕੇ ਜਾਂਦੇ ਸੀ ਭਾਸ਼ਾ ਵਿਭਾਗ ਦੇ ਵਿੱਚ, ਜਿੱਥੇ ਤੇ ਗੋਸ਼ਟੀਆਂ ਹੁੰਦੀਆਂ ਸੀ, ਪ੍ਰੋਗਰਾਮਸ ਹੁੰਦੇ ਸੀਗੇ।
ਬਹੁਤ ਅੱਛੀ ਗੱਲ ਜੀ। ਹੂੰ
ਤੇ ਉਸ ਦੇ ਨਾਲ ਨਾਲ ਫਿਰ ਹੌਲੀ ਹੌਲੀ ਜਦੋਂ ਮੈਂ ਭਾਸ਼ਾ ਵਿਭਾਗ ਦੇ ਵਿਹੜੇ ਗਿਆ ਤਾਂ ਉੱਥੇ ਮੈਨੂੰ ਬਹੁਤ ਲੋਕ ਮਿਲੇ।
ਹੂੰ ਹੂੰ ਤਾਂ ਬਿਲਕੁਲ ਬਹੁਤ ਜਾਣਕਾਰੀ ਮਿਲਦੀ ਹੈ, ਸਹੀ ਗੱਲ।
ਫਿਰ ਧਰਮ ਕਮਿਆਣਾ ਜੀ ਮਿਲੇ ਉੱਥੇ, ਔਰ ਤਜਿੰਦਰ ਭਾਜੀ ਮਿਲੇ ਜਿਹੜੇ ਹੈਗੇ ਆ ਉੱਥੇ, ਔਰ ਵੀ ਆਪਣਾ ਬਹੁਤ ਰਾਈਟਰ ਵੀ ਹੈ ਜਿਹੜੇ ਉੱਥੇ ਕੰਮ ਕਰਦੇ ਨੇ।
ਹੂੰ ਅੱਛਾ ਅਮਨ ਜੀ, ਤਖੱਲਸ ਸਾਹਿਤਕਾਰ ਦੇ ਨਾਲ ਕਹਿੰਦੇ ਹੋਣਾ ਬਹੁਤ ਜ਼ਰੂਰੀ ਹੈ, ਕਿੰਨੇ ਕਿੰਨਾ ਸਹਿਮਤ ਹੋ ਤੁਸੀਂ?
ਸਰ ਤਕੱਲੁਸ,
ਇੱਕ ਤਖੱਲਸ ਜਿਵੇਂ ਸਾਡੇ ਬਹੁਤ ਰਿਸਪੈਕਟਡ ਨੇ ਕਰਮ ਸਿੰਘ ਜ਼ਖਮੀ ਜੀ ਸੰਗਰੂਰ ਤੋਂ, ਬਾ ਕਮਾਲ ਗਜ਼ਲ ਲਿਖਦੇ ਨੇ, ਮੇਰੇ ਬੜੇ ਬਹੁਤ ਅੱਛੇ ਮਿੱਤਰ ਨੇ।
ਹਾਂਜੀ ਹਾਂਜੀ
ਮੈਂ ਉਹਨਾਂ ਨੂੰ ਹੱਸਦਾ ਹੁੰਦਾ ਕਿ ਠੀਕ ਹੋ ਤੁਸੀਂ, ਉਹ ਜ਼ਖਮੀ ਸ਼ਬਦ ਜਿਹੜਾ ਹੈ ਮੈਂ ਹਮੇਸ਼ਾ ਉਹਨਾਂ ਦੀ ਮੈਂ ਉਹਨਾਂ ਦਾ ਦੀਵਾਨਾ ਆ ਸਰ, ਬਹੁਤ ਸੋਹਣਾ ਲਿਖਦੇ ਨੇ। ਤਖੱਲਸ ਤੁਹਾਨੂੰ ਵੀ ਮਤਲਬ ਕਦੇ ਕੋਈ ਮਿਲਿਆ ਕਿ ਨਹੀਂ ਮਿਲਿਆ?
ਸਰ, ਤਖੱਲੁਸ ਦੇਖੋ ਵੀ ਇੱਕ ਨਾ ਰੀਤ ਬਣੀ ਹੋਈ ਹੈ ਸਰ, ਵੀ ਆਪਾਂ ਜਿੱਥੇ ਪੈਦਾ ਹੋਏ ਆ, ਜਿਸ ਤਹਿਜ਼ੀਬ ਚੋਂ ਉੱਠੇ ਆਪਾਂ, ਪੁੰਗਰੇ ਆਪਾਂ, ਉਹ ਉਹਨੂੰ ਉਹਨਾਂ ਨਾਲ ਜੁੜਨਾ ਚਾਹੀਦਾ।
ਜੀ ਹੂੰ ਜੀ
ਵੀ ਹੁਣ ਮੈਂ ਧੂਰੀ ਮੇਰਾ ਪਿਛੋਕੜ ਹੈ, ਮੈਂ ਮਾਲਵਾ ਖਾਲਸਾ ਹਾਈ ਸਕੂਲ 'ਚ ਪੜ੍ਹਿਆ, ਠੀਕ ਹੈ ਜੀ, ਤੇ ਉੱਥੇ ਦੀ ਮਿੱਟੀ, ਉੱਥੇ ਦੇ ਜਿਹੜੇ ਮੇਰੇ ਹੈਗੇ ਸੀ ਖਿਆਲਾਤ ਹੈ, ਹਾਲੇ ਵੀ ਜਜ਼ਬਾਤ ਜੁੜੇ ਹੈ ਉਸ ਚੀਜ਼ ਨਾਲ।
ਹੂੰ ਜੀ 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 ਬਿਲਕੁਲ
ਤੇ ਜ਼ਿਆਦਾਤਰ ਜੋ ਤਖੱਲੁਸ ਹੈ ਲੋਕ ਉਸੇ ਚੀਜ਼ ਨੂੰ ਰੱਖਦੇ ਆ ਵੀ ਆਪਣੇ ਨੇਟਿਵ ਪਲੇਸ ਨੂੰ ਰੱਖਦੇ ਸਰ।
ਬਿਲਕੁਲ ਬਿਲਕੁਲ ਬਿਲਕੁਲ। ਅਮਨ ਜੀ ਦੀਆਂ ਕਵਿਤਾਵਾਂ ਦਾ ਆਪਾਂ ਆਨੰਦ ਲੈਂਦੇ ਹਾਂ। ਅਮਨ ਜੀ, ਕੀ ਸੁਣਾ ਰਹੇ ਹੋ ਸਾਨੂੰ ਹੁਣ?
ਸਰ, ਹੁਣ ਮੈਂ ਥੋੜਾ ਰੰਗ ਚੇਂਜ ਕਰਨਾ ਚਾਹ ਰਿਹਾ ਵੀ ਹਾਂ, ਮੇਰੀ ਗਜ਼ਲ ਹੈ ਖੁਦ ਦੀ ਲਿਖੀ ਹੋਈ ਤੇ ਉਹ ਮੈਂ ਤੁਹਾਨੂੰ ਰੂਬਰੂ ਕਰ ਰਿਹਾ ਹਾਂ।
ਜੀ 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 ਹਾਂ, ਇਰਸ਼ਾਦ।
ਜਦ ਦੇ ਸਾਡੇ ਇਸ਼ਕ 'ਚ ਟੁੱਟੇ ਤਾਰੇ ਨੇ, ਜਦ ਦੇ ਸਾਡੇ ਇਸ਼ਕ 'ਚ ਟੁੱਟੇ ਤਾਰੇ ਨੇ, ਹਰ ਪਲ ਤੈਨੂੰ ਲੱਭਦੇ ਨੈਣ ਕੁਵਾਰੇ ਨੇ।
ਹੂੰ ਹਾਂ ਹਾਂ ਹਾਂ, ਕੀ ਬਾਤ ਹੈ।
ਜਦ ਦੇ ਸਾਡੇ ਇਸ਼ਕ 'ਚ ਟੁੱਟੇ ਤਾਰੇ ਨੇ, ਹਰ ਪਲ ਲੱਭਦੇ ਨੈਣ ਕੁਵਾਰੇ ਨੇ। ਤੇਰੀਆਂ ਯਾਦਾਂ ਦੇ ਸਰਨਾਮੇ ਨਾਲ ਮੇਰੇ, ਤੇਰੀਆਂ ਯਾਦਾਂ ਦੇ ਸਰਨਾਮੇ ਨਾਲ ਮੇਰੇ, ਰਾਹ ਵੀ ਪੁੱਛਦੇ ਰਹਿੰਦੇ ਤੇਰੇ ਬਾਰੇ ਨੇ।
ਹੂੰ ਓ ਮਾਈ ਗॉड, ਕੀ ਬਾਤ।
ਤੇਰੇ ਹੱਥਾਂ ਦੀ ਮਹਿਕ ਮੇਰੇ ਹੱਥਾਂ ਵਿੱਚ, ਤੇਰੇ ਹੱਥਾਂ ਦੀ ਮੇਰੇ ਹੱਥਾਂ ਵਿੱਚ ਮਹਿਕ ਉਹੀ, ਵਿੱਚ ਕਿਤਾਬਾਂ ਸਾਂਭੇ ਮੈਂ ਖੱਤ ਸਾਰੇ ਨੇ।
ਹਾਂ ਹੂੰ ਹਾਏ ਓਹ।
ਜੋਬਨ ਰੁੱਤੇ ਇਸ਼ਕ ਇਸ਼ਕ ਜੁਦਾਈ ਨਾ ਸਹਿ ਹੋਵੇ, ਜੋਬਨ ਰੁੱਤੇ ਇਸ਼ਕ ਜੁਦਾਈ ਨਾ ਸਹਿ ਹੋਵੇ, ਇਸ਼ਕ 'ਚ ਹੰਝੂ ਵੀ ਹੋ ਜਾਂਦੇ ਭਾਰੇ ਨੇ।
ਹੂੰ ਜੋਬਨ ਰੁੱਤੇ ਭਾਰੇ ਨੇ। ਅਰੇ ਯਾਰ, ਬਹੁਤ।
ਪਿਆਰ ਨਹੀਂ ਮੰਨਦਾ ਤਕਦੀਰਾਂ ਨੂੰ, ਪਿਆਰ ਨਹੀਂ ਮੰਨਦਾ ਤਕਦੀਰਾਂ ਨੂੰ, ਨੈਣ ਤਾਂ ਐਪਰ ਲੱਗ ਜਾਂਦੇ ਆਪ ਮੁਹਾਰੇ ਨੇ।
ਹੂੰ ਹੂੰ ਬਹੁਤ ਅੱਛਾ, ਬਹੁਤ ਅੱਛਾ,
ਜਦ ਦੇ ਸਾਡੇ ਇਸ਼ਕ ਟੁੱਟੇ ਤਾਰੇ ਨੇ, ਹਰ ਪਲ ਤੈਨੂੰ ਲੱਭਦੇ ਨੈਣ ਕੁਵਾਰੇ ਨੇ, ਹਰ ਪਲ ਤੈਨੂੰ ਲੱਭਦੇ ਨੈਣ ਕੁਵਾਰੇ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਹਾਂਜੀ।
ਮੈਂ ਅਮਨ ਜੀ ਬਾਰੇ ਮੁੰਡੀ ਸਾਹਿਬ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਕਿ ਕਿਉਂਕਿ ਇਹਨਾਂ ਨੇ ਅੱਜ ਇੰਟਰੋਡਿਊਸ ਕਰਵਾਇਆ ਹੈ ਅਮਨ ਜੀ ਨੂੰ। ਮੁੰਡੀ ਸਾਹਿਬ, ਮੈਂ ਚਾਹੁੰਦਾ ਕਿ ਇਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ, ਇਹਨਾਂ ਦੇ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਇਹਨਾਂ ਨੇ ਰੂਬਰੂ ਕੀਤਾ ਹੈ, ਤੁਸੀਂ ਮਤਲਬ ਹਾਦਸੇ ਤੋਂ ਇਹਨਾਂ ਨੇ ਬਹੁਤ ਵਧੀਆ ਗੱਲ ਹੈ, ਕੋਈ ਹਾਦਸਿਆਂ ਬਾਰੇ ਦੱਸਦਾ ਨਹੀਂ ਤਾਂ ਸਾਰੇ ਨਹੀਂ ਦੱਸਦੇ, ਜਿਵੇਂ ਤੁਸੀਂ ਤਾਂ ਕੋਈ ਦੱਸਦੇ ਹੀ ਨਹੀਂ ਹੈ ਨਾ, ਜਮਾ ਹੀ ਨਹੀਂ ਦੱਸਦੇ ਤੁਸੀਂ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅਮਨ ਜੀ ਬਾਰੇ?
ਅਮਨ ਜੀ ਵੀ ਬਹੁਤ ਪਿਆਰੀ ਸ਼ਖਸੀਅਤ ਨੇ। ਮੈਨੂੰ ਪਿਛਲੇ ਦਿਨੀ ਹੀ ਇਹ ਥੋੜੇ ਜਿਹੇ ਮਤਲਬ ਸਾਲ ਕਦੇ ਹੀ ਮਿਲੇ ਨੇ ਤੇ ਬਹੁਤ ਪਿਆਰੀ ਸ਼ਖਸੀਅਤ ਨੇ ਤੇ ਬੜੀ ਨਿਮਰਤਾ, ਬੜੇ ਨਿੱਘ ਨਾਲ ਮਿਲਦੇ ਨੇ ਤੇ ਬਹੁਤ ਸੋਹਣਾ ਲਿਖਦੇ ਵੀ ਨੇ।
ਬਹੁਤ ਪਿਆਰੀ ਜੀ। ਹਾਂ ਬਿਲਕੁਲ ਜੀ,
ਮੈਂ ਇਹਨਾਂ ਦੇ ਜਿਹੜੀਆਂ ਗਜ਼ਲਾਂ ਜਾਂ ਕਵਿਤਾਵਾਂ ਆਪਣੇ ਪੇਜ ਚੁੱਭਦੀ ਕਥਾ 'ਚ ਵੀ ਲਾਈਆਂ ਨੇ ਕਈ ਵਾਰ, ਤੇ ਇਹਨਾਂ ਦੇ ਨਾਲ ਜਿਹੜਾ ਸਾਥ ਹੈ ਤੇ ਉਹ ਹੋਰ ਸੋਹਣਾ ਹੋਏਗਾ।
ਬਹੁਤ ਅੱਛਾ, ਬਹੁਤ ਅੱਛਾ।
ਤੇ
ਮੈਂ ਮੈਂ ਦੇਖਿਆ ਮੁੰਡੀ ਸਾਹਿਬ, ਇੰਨੇ ਸਾਲਾਂ ਤੋਂ ਤੁਹਾਡੀ ਸੰਗਤ ਕਰੀਦੀ ਹੈ, ਬੜਾ ਕੁਝ ਸਿੱਖਦੇ ਹਾਂ ਤੁਹਾਡੇ ਸ਼ਬਦਾਂ ਤੋਂ ਅਸੀਂ ਵੀ, ਕਿਉਂਕਿ ਐਜ਼ ਏ ਐਂਕਰ ਸ਼ਬਦਾਂ ਦਾ ਜਾਦੂਗਰ ਹੋਣਾ ਚਾਹੀਦਾ ਬੰਦੇ ਨੂੰ, ਭਾਵੇਂ ਉਹ ਸਾਹਿਤਕਾਰ ਹੈ ਭਾਵੇਂ ਐਂਕਰ ਹੈ।
ਜੀ ਜੀ
ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ ਕਿ ਕਿਤੇ ਲੱਗ ਰਿਹਾ ਤੁਹਾਨੂੰ ਕਿ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਬੜੀ ਤਾਜ਼ਗੀ ਹੈ, ਬੜੀ ਸੱਚਾਈ ਹੈ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ?
ਬਿਲ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹਨਾਂ ਦੀ ਗੱਲਾਂ 'ਚ ਬੜੀ ਸੱਚਾਈ ਆ, ਤਾਂ ਇਹਨਾਂ ਦੇ ਜਿਹੜੇ ਗਜ਼ਲਾਂ ਜਾਂ ਕਵਿਤਾਵਾਂ ਨੇ ਉਹਨਾਂ 'ਚ ਵੀ ਹਾਂ ਕੋਈ ਫਰਕ ਨਹੀਂ ਹੈ।
ਹੈ? ਹਾਂ ਮੈਂ ਜੀ ਜੀ ਕਰਨੀ ਕਥਨੀ 'ਚ ਫਰਕ ਨਹੀਂ ਹੈ, ਕੋਈ ਫਰਕ ਨਹੀਂ ਹੈ
ਬਹੁਤ ਇਸ ਲਈ ਮੈਂ ਤੁਹਾਨੂੰ ਸ਼ੁਰੂ ਸ਼ੁਰੂਆਤ ਇੱਥੋਂ ਕੀਤੀ ਹੈ ਵੀ ਬਹੁਤ ਪਿਆਰੀ ਸ਼ਖਸੀਅਤ ਨੇ।
ਜੀ। ਹਾਂ, ਸ਼ਖਸੀਅਤ ਹੈ
ਇਹਨਾਂ ਦਾ ਜਿਹੜਾ ਮਨ ਹੈ ਸਾਫ਼ ਹੈ, ਰੂਪ ਰੂਪ ਪਾਕ ਪਵਿੱਤਰ ਹੈ, ਤੇ ਉਹੀ ਅੰਦਰੋਂ ਨਿਕਲੀਆਂ ਹੋਈਆਂ ਸੱਚੀਆਂ ਸੁੱਚੀਆਂ ਉਹੀ ਕਵਿਤਾਵਾਂ ਨੇ, ਉਹੀ ਗਜ਼ਲਾਂ ਨੇ।
ਜੀ ਜੀ। ਹੂੰ ਅਮਨ ਜੀ, ਬਹੁਤ ਬਹੁਤ ਤੁਹਾਡਾ ਅਸੀਂ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਤੁਸੀਂ ਵਾਕਿਆ ਹੀ ਆਉਣ ਵਾਲੇ ਦਿਨਾਂ ਵਿੱਚ ਬਹੁਤ ਜਲਦੀ ਇੱਕ ਹਾਈ ਲੈਵਲ ਦਾ ਆਪਾਂ ਮੁਸ਼ਾਇਰਾ ਕਰਾਂਗੇ।